ਲਓ ਜੀ, ਚੰਨ ਕੀ ਕਰੀ, ਕਿੰਨੇ ਪੈਸੇ ਲਾਈ ਜਾਈ ਆਪਾਂ। ਆ ਪੰਪ ਹੀ ਚੱਕ ਲਓ, ਵੱਢ ਕੇ ਲੈ ਗਿਆ ਕੋਈ ਪੰਪ। ਆ ਵੇਖ, ਮੁੱਢੋਂ ਨੇ ਤਾਰ ਵੱਢ ਕੇ ਲੈ ਗਿਆ ਪੰਪ। ਆ ਬਲੇਡ ਆ ਸੱਟਿਆ ਮੈਂ। ਕਮਾਲ ਏ ਲੋਕਾਂ ਦਾ, ਐਡੇ ਹਲਕੇ ਹੋਏ ਮੈਂ ਲੋਕ ਯਾਰ, ਕੀ ਕਰੇ ਬੰਦਾ। ਕਿੰਨੀ ਮਿਹਨਤ ਕੀਤੀ ਹੈ, ਕਿੰਨੇ ਬੂਟੇ ਤਿਆਰ ਕੀਤੇ। ਕੁੜੀ ਆ ਤੁਹਾਡੇ ਲੋਕੋ ਬੇਵਕੂਫ, ਤੁਹਾਡੇ ਵਾਸਤੇ ਹੀ ਬੂਟੇ ਲੈ ਜਾਓ ਦੋ ਚਾਰ ਦਾ, ਤੇ ਪੰਪ ਚੱਕ ਕੇ ਲੈ ਗਏ ਸਾਲੇ ਵੱਢ ਕੇ। ਹੈਂ, ਨਹੀਂ ਚੰਨੇ ਵੱਢੀ ਵੀ ਤਾਰ ਕੇ, ਚੰਨੇ ਤਾਰ ਥੋੜਾ ਵੱਢਣੀ ਸੀ, ਬਲੇਡ ਨਾਲ ਵੱਢੀ ਵੀ ਏ। ਹੋਰ ਚੰਨਾ ਜੋ ਤਾਰ ਵੱਢੀ ਉਹ 'ਚ ਜੋੜ ਖੋਲ ਕੇ ਜਾਣੀ, ਚੰਨੇ ਕਿੱਧਰ ਜਾਣੀ ਸੀ?
ਇਹ ਤਾਂ ਮੂੰਹ ਦੀ ਸਿਰ ਦਾ ਹੈ।
ਹਾਂ, ਉਹ ਡੱਬੇ ਬਾਹਰ ਕੱਢੀ ਵੀ ਨਾ ਕਮਲੇ ਜਵਾਕ ਕੋਈ ਨਾ ਗਲਤੀ ਕਰ ਦੇਣਾ, ਕਦੇ ਉੱਥੇ ਲਾ ਦਿੰਦੇ ਨੇ, ਕਦੇ ਇੱਥੇ ਲਾ ਤੇ ਵਿੱਚੇ ਡੁੱਬੀ ਰਹਿੰਦੀ, ਫਿਰ ਨਹੀਂ ਕੁਛ ਹੋਣਾ ਸੀ।
ਐਡੇ ਦਾਨੀ ਦਾਨ ਕਰਨ ਵਾਲੇ ਵੇਖ ਲੈ, ਕੱਲੀ ਮੋਟਰ ਵਾਲੀ ਥੋੜਾ ਸੜ ਗਿਆ।
ਵੇ ਦੱਸ ਕੀ ਢਾਈ ਸੌ ਕਿ ਤਿੰਨ ਸੌ ਮੋਟਰ ਆਈ ਸੀ, ਪਰ ਹੁਣ ਆਪਾਂ ਨੂੰ ਪੱਲਿਓਂ ਲਾਣੇ ਵਾਰੀ ਵੀ ਔਖੇ ਨਾ, ਆਪਾਂ ਨੂੰ ਵਾਰੀ ਵੀ ਪੱਲਿਓਂ ਕਿਵੇਂ ਲਾਈ ਜਾਈਏ?
ਮੋਟਰ ਵਾਲੀ ਥੋੜਾ ਸੜ ਗਿਆ ਹੈ।
ਪਹਿਲਾਂ ਉਹ ਡੇਢ ਸੌ ਲਿਆਂਦੀ, ਉਹ ਖਰਾਬ ਹੋ ਗਈ, ਫਿਰ ਆਹ ਢਾਈ ਸੌ ਲਾਇਆ, ਉਹ ਚੱਕ ਲੈ ਗਈ। ਦੱਸ
ਬੜੇ ਲੋਕ ਦਾਨੀ ਦਾਨ ਕਰਨ ਵਾਲੇ ਹੈਗੇ ਨੇ, ਵੇਖ ਲੈ ਮੋਟਰ ਚੱਕ ਕੇ ਲੈ ਗਏ।
ਬੜੇ ਵੇਲ ਹੈ। ਤੇ ਕੀ ਉਹ ਕਿੰਨੇ ਵਿਕਣੀ ਕਬਾੜ ਚ? ਦਸ ਵੀਹ ਰੁਪਏ ਦੀ
ਸ਼ਰਮ ਆਈ ਕੋਈ ਨਹੀਂ ਦੁਨੀਆ ਨੂੰ।
ਨਾ ਹੀ ਨਾ ਸੁਣਾਈ ਅਸਰ।
ਸ਼ਰਮ ਆ ਮੈਂ ਤਾਂ ਹੁਣ ਆਂਦਾ ਪਿਆ, ਉਹਨੇ ਤਾਂ ਸਬੂਲੇ ਵਾਲੇ ਨੇ ਆਪ ਜੀ ਪੈ ਆਂਦਾ ਵੀ ਮੋਟਰ ਚੱਕ ਕੇ ਲੈ ਗਿਆ ਸੌ ਡੇਢ ਸੌ ਦੋ ਸੌ।
ਅੱਛਾ, ਹੋਰ ਦੱਸ ਕੀ ਕਰੇ ਬੰਦਾ?
ਇੰਨੀ ਬੜੀ ਲੋਕ ਕਮਾਈ ਕਰਦੇ ਪਏ ਨੇ।
ਬੜੀ ਬੜੀ ਕੇ ਬਾਈ ਇਹ ਇਹ ਬਾਈ ਚੋਰੀਆਂ ਜੋਗੇ ਰਹਿ ਜਾਣਗੇ ਵਿਚਾਰੇ, ਹੋਰ ਕੀ ਹੈ।
ਹਾਂ, ਕੋਈ ਵੱਡੀ ਸ਼ੈ ਚੱਕੋ, ਟ੍ਰੇਨ ਟਰੂਨ ਚੱਕੋ, ਉੱਡਦਾ ਜਹਾਜ਼ ਚੱਲਿਆ ਉਹ ਡੇਗੋ, ਜਹਾਜ਼ ਡੇਗੋ, ਕਾਸ਼ ਤੇ ਜਹਾਜ਼ ਚੱਲੇ ਨੇ।
ਆਹ ਕੋਈ ਜਹਾਜ਼ ਚੱਕੋ ਵੀ, ਆ ਕੁਛ ਬਣੇ ਤੁਹਾਡਾ।
ਕੋਈ ਟ੍ਰੇਨ ਟਰੂਨ ਸਰਕਾਰ ਦੀ।
ਕਿਵੇਂ ਆ ਵੇਖ, ਮਿਹਨਤ ਕਰਕੇ ਬਟਨ ਲਾਏ, ਤਾਰ ਲਿਆਂਦੀ ਇੰਨੀ। ਵਾਹ। ਕੋਈ ਯਾਰ ਲੋਕਾਂ ਦਾ ਕੀ ਕੀਤਾ ਜਾਵੇ ਨਾ। ਵੀ ਜਿਵੇਂ ਤਾਰ ਵੱਢੀ ਬਲੇਡ ਨਾਲ, ਜੇ ਕਰੰਟ ਹੀ ਲੱਗ ਜਾਂਦਾ, ਕਿਤੇ ਲੱਗਾ ਹੋਵੇ ਨਾਲ, ਉਹ ਕੋਈ ਹੋਰ ਸਾਥੀ ਹੋਵੇ ਚੱਕ ਕੇ ਲੈ ਗਿਆ ਹੋਵੇ, ਇਹ ਤਾਂ ਰੱਬ ਨੂੰ ਹੀ ਪਤਾ ਹੈ ਜਾਂ ਉਹਨਾਂ ਨੂੰ ਪਤਾ ਹੈ। ਬੂਟੇ ਲਿਆਂਦੇ ਨੇ ਯਾਰ, ਬੂਟਿਆਂ ਵਾਲੀ
ਹੈਗੇ ਨਹੀਂ।
ਅੱਗੇ ਉਹ ਮੋਟਰ ਚੱਕ ਕੇ ਲੈ ਗਿਆ ਕੋਈ ਉੱਥੋਂ ਭੈਣ ਪੰਪ ਕੀ ਦਾ ਕੌਣ ਲੈ ਗਿਆ ਚੋਰ, ਹੋਰ ਕੌਣ
ਕੌਣ? ਹੂੰ ਤੇ ਉਹਦਾ ਨਾਂ, ਹਾਂ, ਜੋ ਲੈ ਕੇ ਮੰਡੇ ਹੈਗੇ ਨਹੀਂ ਕੋਈ ਨੇ।
ਹੈ?
ਉਹ ਕੋਈ ਅਮਰੂਦ ਦਾ।
ਦੇਨੇ ਆ, ਰੁਕ ਤੇ ਜਾ।
ਪਰ ਵੀ ਬੜੇ ਲੈ ਗਿਆ ਤੂੰ, ਇੱਕ ਦਿਨ ਹੀ ਨਾਲ ਆ- ਵੀ ਚੱਲ ਆ ਕੇ ਲਵਾ ਹੀ ਦਈਏ ਬੂਟੇ।
ਕੀ? ਉਹ ਬਾਤ ਬਾ ਦੋ ਲੈ ਗਿਆ।
ਹੈਂ?
ਅਮਰੂਦ ਦਾ ਮੇਰਾ ਮੁੰਡਾ ਅਮਰੂਦ ਦਾ।
ਲੈ ਜਾ।
ਕੋਈ ਮੇਰਾ ਹੈ।
ਚੰਨ ਪੰਪ ਲਿਆਂਦਾ ਉੱਥੋਂ ਵੱਢ ਕੇ?
ਪਤਾ ਨੀ ਕਿਹੜਾ।
ਪੰਪ ਪਾਣੀ ਵਾਲਾ ਮੋਟਰ। ਅੱਛਾ, ਉਹਨਾਂ ਬਲੇਡ ਨਾਲ ਤਾਰ ਹੀ ਕੱਟੀ ਵੀ। ਬਲੇਡ ਉਹ ਤਿੰਨ ਪਏ ਸੀ, ਤਿੰਨ ਟੋਟੇ, ਹੁਣ ਇੱਕ ਭਰਾਂ ਪਿਆ ਸੀ ਇੱਧਰ। ਕੀ ਕਰੇ ਹੋਰ ਵੀ ਨਾਲ ਹੀ ਚੰਬੜ ਜਾ ਤੇ ਫੇਰ ਬਲੇਡ ਨਾਲ ਕਰਦੇ ਪਏ ਸੀ।
ਮਰ ਜਾਂਦੇ ਤਾਂ ਫਿਰ।
ਜੀ ਹਾਂ, ਫੇਰ ਕੋਈ ਸੋਚੋ ਯਾਰ, ਕੋਈ ਸਮਝਾਓ ਇਹਨਾਂ ਨੂੰ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਵੀ ਅਗਲੇ ਚੋਰਾਂ ਨੂੰ ਪਤਾ ਲੱਗੇ ਵੀ ਆਹ ਚੋਰੀ ਨਾ ਕਰੋ ਯਾਰ। ਚੰਗੇ ਕੰਮ ਵਾਸਤੇ ਰੱਖੀ ਸੀ ਮੋਟਰ ਅਸੀਂ, ਕਿੰਨੀ ਮਿਹਨਤ ਕਰਕੇ ਲਿਆਂਦੀ ਸੀ। ਤੇ ਦੱਸੋ ਹੱਲ ਕੀ ਇਹਨਾਂ ਦਾ। ਚਲੋ ਠੀਕ ਹੈ ਜੀ, ਕੋਈ ਸਾਥ ਦਿਓ ਸਾਡਾ ਹੁਣ। ਕਿੰਨੀਆਂ ਕੁ ਮੋਟਰਾਂ ਚੋਰੀ ਕਰਾਈ ਜਾਈਏ।